ਦਿੱਲੀ ਚੋਣਾਂ ਦਾ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ ਹੈ ਤੇ ਕੁਝ ਦਿਨਾਂ ਬਾਅਦ ਹੀ ਚੋਣਾਂ ਹੋਣ ਜਾ ਰਹੀਆਂ ਨੇ ਤੇ ਇਸ ਦੇ ਲਈ ਹਰ ਪਾਰਟੀ ਆਪਣੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਰਦੀ ਹੋਈ ਨਜ਼ਰ ਆ ਰਹੀ ਹੈ ਤੇ ਹਰ ਉਮੀਦਵਾਰ ਆਪਣੇ ਵੋਟਰਾਂ ਨੂੰ ਲੁਭਾਉਣ ਲਈ ਵੱਖ-ਵੱਖ ਤਰ੍ਹਾਂ ਦੇ ਪ੍ਰਚਾਰ ਕਰ ਰਿਹਾ ਹੈ। ਤੇ ਇਸੇ ਵਿਚਾਲੇ BJP ਵੱਲੋਂ ਪੰਜਾਬੀ ਗਾਇਕ Mankirat Aulakh ਦਿੱਲੀ ਦੀਆਂ ਸੜਕਾਂ ਤੇ ਪ੍ਰਚਾਰ ਕਰਨ ਨਿਤਰੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, BJP ਉਮੀਦਵਾਰ manjinder singh sirsa ਦੇ ਹੱਕ ਦੇ ਵਿੱਚ mankirat aulakh ਪ੍ਰਚਾਰ ਕਰ ਰਹੇ ਨੇ ਤੇ ਸਟੇਜ ਤੇ ਖੜੇ ਹੋਏ ਦਿਖਾਈ ਦੇ ਰਹੇ ਨੇ। ਇੰਨਾ ਹੀ ਨਹੀਂ, manjinder singh sirsa ਦੇ ਹੱਕ ਦੇ ਵਿੱਚ mankirat aulakh ਵੱਲੋਂ ਲੋਕਾਂ ਦੇ ਲਈ ਗਾਣੇ ਗਾਏ ਗਏ ਤੇ ਸਟੇਜ ਤੋਂ ਖੜੇ ਹੋ ਕੇ ਅਪੀਲ ਕੀਤੀ ਗਈ।
ਮੇਰੇ ਤੇ ਅੱਜ ਤੋਂ ਸਹੀ ਸਾਲ ਪਹਿਲਾਂ ਇੰਨਾ ਕੁ ਔਖਾ ਟਾਈਮ ਸੀ ਤੇ ਭਾਜੀ ਚਟਾਨ ਬਣ ਕੇ ਮੇਰੇ ਨਾਲ ਖੜੇ। ਮੈਂ ਭਾਜੀ ਦਾ ਕਦੇ ਸਾਰੀ ਉਮਰ ਮੈਂ ਕਰਜ਼ਦਾਰ ਰਿਹਾ ਭਾਜੀ ਦਾ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਅਪੀਲ ਕਰਦਾ ਵੀ ਵੋਟ ਉਹ ਜਿਹੜੀ 2-2 ਵਾਲੀ ਮਸ਼ੀਨ ਬਸ 2 ਹੀ ਕਰਦੀ ਰਹਿ ਜੇ, ਠੀਕ ਹੈ? ਇੱਕ ਵਾਰੀ ਭਾਜੀ ਦੇ ਨਾਂ ਤੇ ਇੱਕ ਵਾਰੀ ਸਾਰੇ ਲਲਕਾਰਾ ਮਾਰਨਾ, 1 2 3।
ਤਾਂ ਇੰਨਾ ਕਹਿਣਾ ਚਾਹੁੰਦਾ ਮੇਰੇ ਵੀਰੋ, 5 ਤਰੀਕ ਨੂੰ ਫੱਟੇ ਚੱਕ ਦਿਓ ਜੇ, ਪਤਾ ਲੱਗ ਜਾਣਾ ਚਾਹੀਦਾ ਪੂਰੀ ਦਿੱਲੀ ਨੂੰ। ਜਦੋਂ ਰਜੌਰੀ ਗਾਰਡਨ ਦੇ ਸਾਡੇ ਵਿਸ਼ਨੂੰ ਗਾਰਡਨ ਖਿਆਲਾਂ ਦੇ ਮੁੰਡੇ ਕੁੜੀਆਂ ਤੈਅ ਕਰਦੇ ਨਾ, ਤੇ ਫਿਰ ਹਿਮਾਲਿਆ ਪਹਾੜ ਨੂੰ ਵੀ ਧੱਕ ਕੇ ਲਿਜਾ ਸਕਦੇ ਆ, ਲਿਜਾ ਸਕਦੇ ਆ ਨਾ।
ਤਾਂ ਤੁਸੀਂ ਸੁਣਿਆ mankirat aulakh ਵੱਲੋਂ manjinder singh sirsa ਨਾਲ ਆਪਣੀ ਯਾਰੀ ਦੇ ਕਿੱਸੇ ਸੁਣਾ ਕੇ ਲੋਕਾਂ ਨੂੰ ਵੋਟ ਦੇਣ ਦੀ ਅਪੀਲ ਕੀਤੀ ਗਈ ਹੈ। ਦੱਸ ਦਈਏ ਕਿ manjinder singh sirsa BJP ਤੋਂ ਉਮੀਦਵਾਰ, ਰਜੌਰੀ ਗਾਰਡਨ ਤੋਂ ਉਮੀਦਵਾਰ ਨੇ। ਲਗਾਤਾਰ ਕੋਸ਼ਿਸ਼ ਕਰ ਰਹੇ ਨੇ ਕਿ ਆਮ ਆਦਮੀ ਪਾਰਟੀ ਨੂੰ ਇਸ ਜਗ੍ਹਾ ਤੋਂ ਹਰਾ ਕੇ ਆਪਣੀ ਜਿੱਤ ਨੂੰ ਯਕੀਨੀ ਬਣਾਇਆ ਜਾਵੇ ਤੇ mankirat aulakh ਵੀ ਨੌਜਵਾਨਾਂ ਨੂੰ ਅਪੀਲ ਕਰਦੇ ਹੋਏ ਨਜ਼ਰ ਆਏ। ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।